ਪਿੰਡ ਦੇ ਘਰ ਦੇ ਵਿੱਚ ਅੱਧੀ ਰਾਤ ਨੂੰ ਧਮਾਕਾ ਹੁੰਦਾ ਹੈ ਤੇ ਘਰ ਦੇ ਤਿੰਨ ਕਮਰਿਆਂ ਦੀਆਂ ਛੱਤਾਂ ਉੱਡ ਗਈਆਂ ਨੇ, ਜਿਸ ਦੇ ਵਿੱਚ ਇੱਕ ਬੰਦਾ ਝੁਲਸ ਜਾਂਦਾ ਹੈ ਤੇ ਪਤਨੀ ਨੂੰ ਹਲਕੀਆਂ ਸੱਟਾਂ ਆਉਂਦੀਆਂ ਨੇ। ਧਮਾਕੇ ਦੀ ਆਵਾਜ਼ ਇੰਨੀ ਉੱਚੀ ਸੀ ਕਿ ਆਂਢ ਗੁਆਂਢ ਦੇ ਲੋਕ ਆਵਾਜ਼ ਸੁਣਦਿਆਂ ਹੀ ਉੱਠ ਜਾਂਦੇ ਨੇ। ਹੈਰਾਨ ਕਰਦਾ ਇਹ ਮਾਮਲਾ ਪਿੰਡ ਪੱਖੋ ਕਲਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਟੱਬਰ ਰਾਤ ਨੂੰ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਸੀ। ਪਰਿਵਾਰ ਮੁਤਾਬਕ ਅਚਾਨਕ ਰਾਤ ਨੂੰ ਧਮਾਕਾ ਹੋਇਆ ਤੇ ਘਰ ਦੀਆਂ ਛੱਤਾਂ ਉੱਡ ਗਈਆਂ ਨੇ ਤੇ ਹੇਠਾਂ ਪਿਆ ਸਾਰਾ ਸਮਾਨ ਹੀ ਭੰਨਿਆ ਗਿਆ। ਦਰਅਸਲ ਇਹ ਧਮਾਕਾ ਕਿਸ ਕਾਰਨ ਹੋਇਆ ਹੈ, ਇਸ ਦਾ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਸ਼ੁਰੂਆਤੀ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਬੈਟਰੀਆਂ ਦਾ ਕੰਮ ਕਰਦਾ ਹੈ ਤੇ ਇਸੇ ਕਰਕੇ ਬਲਾਸਟ ਹੋਇਆ ਹੋਵੇ। ਦੂਜਾ ਕਾਰਨ ਰਾਤ ਨੂੰ ਮੌਸਮ ਦੀ ਖਰਾਬੀ ਹੋਣ ਕਾਰਨ ਬਿਜਲੀ ਡਿੱਗਣ ਦਾ ਵੀ ਦੱਸਿਆ ਜਾ ਰਿਹਾ, ਪਰ ਅਜੇ ਤੱਕ ਕੁਝ ਸਾਫ਼ ਨਹੀਂ ਹੋਇਆ। ਤੇ ਬਲਾਸਟ ਤੋਂ ਬਾਅਦ ਇੱਕ ਬੰਦਾ ਝੁਲਸ ਜਾਂਦਾ ਹੈ, ਜਿਸ ਨੂੰ ਫਟਾਫਟ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਪਤਨੀ ਦੇ ਮਾਮੂਲੀ ਸੱਟਾਂ ਆਈਆਂ ਨੇ। ਘਰ ਦੀਆਂ ਤਸਵੀਰਾਂ ਵੇਖ ਕੇ ਤਾਂ ਅੰਦਾਜ਼ਾ ਲਗਾਇਆ ਜਾ ਹੀ ਸਕਦਾ ਹੈ ਕਿ ਆਖਰ ਇਹ ਧਮਾਕਾ ਕਿੰਨਾ ਜ਼ਬਰਦਸਤ ਹੋਵੇਗਾ।
ਜਸਪਾਲ ਕੌਰ। ਸਾਨੂੰ ਕੋਈ ਪਤਾ ਨਹੀਂ ਲੱਗਿਆ, ਸਾਰਾ ਅਸੀਂ ਸੁੱਤੇ ਪਏ ਸੀਗੇ ਜੀ।
ਹੂੰ, ਕਦੋਂ ਹੋਇਆ ਜੀ ਇਹ?
ਇਹ ਤਿੰਨ ਕੁ ਵਜੇ ਦੀ ਗੱਲ ਹੈ ਜੀ, ਸਵਾ ਤਿੰਨ।
ਕਿ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੈਗੇ ਇਹਦੇ 'ਚ?
ਨੁਕਸਾਨ ਤਾਂ ਜੀ ਮੇਰੇ ਪਤੀ ਦੇ ਕਾਫੀ, ਉਹ ਇੱਧਰੋਂ ਆਫ ਕਰਦੇ ਸੀਗੇ, ਦੇਖਦੇ ਸੀ ਵੀ ਕੀ ਹੋਇਆ, ਫਿਰ ਉਹ ਉਹਨਾਂ ਦੇ ਜ਼ਿਆਦਾ ਜਲਨ ਜੀ ਹੋ ਗਈ। ਹਾਂਜੀ, ਮੇਰੇ ਸਾਡੇ ਸਿਰ 'ਚ ਹੈ ਜੀ।
ਤੁਹਾਡੇ ਵੀ ਕੋਈ ਸੱਟਾਂ ਵੱਜੀਆਂ?
ਹਾਂਜੀ।
ਕਾਰਨ ਪਤਾ ਲੱਗਿਆ ਜੀ ਕੋਈ ਵੀ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਕੀ ਮੰਗ?
ਮੰਗ ਤਾਂ ਜੀ ਬਸ।
ਭੋਲਾ ਸਿੰਘ ਹੈ ਜੀ। ਇਹ ਕਾਰਨ ਤਾਂ ਜੀ ਐ ਇਹ ਹੋਇਆ ਜੀ, ਤੜਕੇ ਤਿੰਨ ਕੁ ਵਜੇ ਦਾ ਟਾਈਮ ਸੀ। ਇਹ ਐ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ। ਉੱਥੇ ਹੁਣ ਜਿਹੜੇ ਕਮਰੇ 'ਚ ਇੱਕ ਇਨਵਰਟਰ ਪਿਆ ਸੀ, ਇੱਕ 'ਚ ਗੈਸ ਪਿਆ ਸੀ। ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਚਾਂਸ ਕੀ ਹੋਇਆ। ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਜਦੋਂ ਬੰਬ ਵਾਂਗੂ ਮਤਲਬ ਫਟ ਗਿਆ, ਇਹ ਤਿੰਨੇ ਛੱਤਾਂ ਪੱਟੀਆਂ ਗਈਆਂ। ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ। ਇਹ ਫਰਿੱਜ ਵਗੈਰਾ, ਕੂਲਰ ਵਗੈਰਾ ਸਾਰਾ ਕੁਝ ਫਨਾਹ ਹੋ ਗਿਆ ਜੀ। ਤੇ ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਹੈ, ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤਾਂ ਗਰੀਬ ਦਾ।
ਕਿੰਨੇ ਕੁ ਨੁਕਸਾਨ ਹੋਇਆ, ਕਿੰਨੇ ਲੱਖ ਤੱਕ? ਆਪ ਨੂੰ ਕੀ ਹੋਇਆ?
ਆਪ ਨੂੰ ਜੋ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ, ਉਹਦੇ ਨਾਲ ਪਿੰਡੇ ਨੂੰ ਸੇਕ ਲੱਗ ਗਿਆ, ਮਤਲਬ ਕੱ- ਦੋਨੇ ਜਵਾਕ, ਉਹਦੇ ਘਰ ਵਾਲੀ ਉਹ ਪਏ ਸੀ ਨਾਲ, ਉਹਦੇ ਨਾਲ ਸਰੀਰ ਨਾ ਆ ਕੇ ਸੇਕ ਲੱਗ ਗਿਆ। ਉਹ ਹਸਪੀਟਲ ਦਾਖਲ ਹੈ। ਜਿਹੜੇ ਉਹਦੇ ਘਰ ਵਾਲੀ ਹੈ ਉਹਦੇ ਸਿਰ 'ਚ ਸੱਟਾਂ ਨੇ ਜੇ ਟੌਟਾ ਵੱਜ ਗਿਆ ਜਦੋਂ ਤਾਹਾਂ ਤੋਂ ਮਤਲਬ ਬੰਬ ਵਾਂਗੂ ਮ- ਪੜਾਕਾ ਪਿਆ ਇਹ।
ਕਿੰਨੇ ਲੱਖ ਦਾ ਨੁਕਸਾਨ ਹੋਇਆ ਜੀ?
ਅੰਦਾਜ਼ਾ ਜੀ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਇਹਦਾ।
ਬਲਾਸਟ ਦਾ ਇਹ ਅੱਜ ਸਵੇਰੇ ਲਗਭਗ ਸਵਾ ਕੁ ਤਿੰਨ ਵਜੇ ਇੱਕੇਦਮ ਪੂਰਾ ਵੱਡਾ ਧਮਾਕਾ ਹੋਇਆ।
ਵੀ ਇਹ ਸਾਡਾ ਵੀਰ ਆ, ਚਾਚੇ ਦਾ ਮੁੰਡਾ ਹਰਮੇਲ ਸਿੰਘ, ਇਹ ਆਲਰੇਡੀ ਇਨਵੇਟਰਾਂ ਦਾ ਕੰਮ ਕਰਦਾ, ਸੌਰੀ ਆਪਣਾ ਫਿਲਟਰਾਂ ਦਾ ਕੰਮ ਕਰਦਾ ਗਾ, ਆਰ ਓ ਵਾਲੇ ਫਿਲਟਰ ਲਾਉਂਦਾ ਗਾ। ਜਿਹੜਾ ਇਹਦੇ ਘਰ ਦੇ ਵਿੱਚ ਸੀਗਾ ਇਨਵੇਟਰ ਲੱਗਿਆ ਹੋਇਆ ਜਿਹੜਾ, ਉਹਦੇ ਤੋਂ ਹੋਇਆ ਜਾਂ ਪਤਾ ਨਹੀਂ ਕਿੰਨਾ ਕਾਹਦੇ ਨਾਲ ਹੋਇਆ। ਵੈਸੇ ਦੇਖਿਆ ਜਾਵੇ ਤਾਂ ਪ- ਸਮਝ ਨਹੀਂ ਆ ਰਹੀ। ਇੰਨਾ ਵੱਡਾ ਹਾਦਸਾ ਹੋਇਆ, ਸਾਰੇ ਕਮਰੇ ਦੀਆਂ ਛੱਤਾਂ ਪੱਟੀਆਂ ਗਈਆਂ, ਸਾਰੇ ਕਮਰੇ ਜਾ ਵਿੱਚੋਂ ਜਲ ਵੀ ਗਏ ਆ। ਕੋਲੇ ਸਿਲੰਡਰ ਵੀ ਪਿਆ ਸੀ, ਪਤਾ ਨਹੀਂ ਵੀ ਸਿਲੰਡਰ ਤੋਂ ਹੋਇਆ ਜਾਂ ਇਨਵੇਟਰ ਤੋਂ ਹੋਇਆ ਜਾਂ ਕੁਦਰਤੀ ਕੋਈ ਬਿਜਲੀ ਆਈ ਆ। ਜਿਵੇਂ ਦੇਖਿਆ ਜਾਵੇ ਤਾਂ ਜਿਵੇਂ ਇਨਵੇਟਰ ਅੰਦਰਲੇ ਪਾਸੇ ਤਾਂ ਤਾਹਾਂ ਤੋਂ ਛੱਤਾਂ ਤਾਹਾਂ ਤੋਂ ਥੱਲੇ ਨੂੰ ਟੁੱਟੀਆਂ ਨੇਗੀਆਂ। ਵੀ ਬਹੁਤ ਵੱਡਾ ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ? ਕਿੰਨੇ
ਨੁਕਸਾਨ ਤਾਂ ਹੀ ਦੇਖਿਆ ਜਾਵੇ ਤਾਂ ਸਾਰਾ ਹੀ ਦੇਖੋ, ਘਰ ਦਾ ਜਿਹੜਾ ਫਰਨੀਚਰ ਹੈ, ਕੁਰਸੀਆਂ ਵਗੈਰਾ ਜੋ ਹੈ, ਐਲ ਸੀ ਡੀ ਲੱਗੀ ਹੋਈ ਸੀ, ਫਰਿੱਜ ਫਰੁੱਜ ਸਾਰੇ ਹੀ, ਮਤਲਬ ਸਾਰੇ ਹੀ ਪੂਰਾ ਹੀ ਨੁਕਸਾਨ, ਜਿੰਨਾ ਆਪਣਾ ਘਰੇਲੂ ਸਮਾਨ ਆ ਸਾਰਾ ਹੀ ਖਤਮ ਹੋ ਗਿਆ। ਔਰ ਜਿਹੜਾ ਮਕਾਨ ਆ ਉਹ ਵੀ ਲਗਭਗ ਸਾਰੇ ਹੀ ਜਿਵੇਂ ਹੰਡਰਡ ਪਰਸੈਂਟ ਹੀ ਘੱਟੋ ਘੱਟ ਲੱਗਦਾ ਜੀ ਨੁਕਸਾਨ ਤਾਂ ਜੀ ਆਪਾਂ ਲਾਈਏ, ਘੱਟੋ ਘੱਟ ਹੀ ਲਾ ਕੇ ਚੱਲੀਏ ਤਾਂ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋਇਆ, ਕਿਉਂਕਿ ਵੀਰ ਵੀ ਪਹਿਲਾਂ I T I ਕਰਕੇ ਬੇਰੁਜ਼ਗਾਰੀ ਸੀ, ਥੋੜ੍ਹਾ ਹੀ ਮਾੜਾ ਮੋਟਾ ਕੰਮ ਚਲਾਇਆ ਸੀਗਾ ਹੱਥੀਂ ਕੰਮ ਕਰਨ ਵਾਲਾ ਹੈ ਨਾ।
ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਉਹਨਾਂ
ਇਹਦੇ ਲਈ ਬਹੁਤ ਜ਼ਿਆਦਾ ਵੱਡਾ ਨੁਕਸਾਨ ਮੰਨਿਆ ਕਹਿ ਸਕਦੇ ਹਾਂ ਵੀ ਸਾਰੀ ਜ਼ਿੰਦਗੀ ਦੀ ਨੁਕਸਾਨ ਤਾਂ ਹੋ ਗਿਆ ਆਰਥਿਕ ਪੱਖ।
ਦਾ? ਸੱਟ ਵਗੈਰਾ ਕਿੱਥੇ ਵੱਜੀ ਹੈਗੀ ਉਹਨਾਂ ਦੇ?
ਸੱਟ ਇਹ ਵੀਰ ਦਾ ਜਦੋਂ ਪਤਾ ਲੱਗਿਆ, ਇਹਨੂੰ ਦੂਸਰੇ ਕਮਰੇ 'ਚ ਪਿਆ ਸੀਗਾ ਵੀ ਇਨਵੇਟਰ ਵਾਲੇ ਕਮਰੇ 'ਚ ਕੋਈ ਆਵਾਜ਼ ਆਈ ਆ, ਅ, ਖੜਕਾ ਹੋਇਆ। ਇਹਨਾਂ ਨੇ ਜਾ ਕੇ ਦੇਖਿਆ ਤਾਂ ਅੱਗੋਂ ਅੱਗ ਲੱਗੀ ਹੋਈ ਸੀਗੀ। ਅੱਗ ਨੂੰ ਬੁਝਾਉਂਦੇ ਹੋਏ ਸਾਰੇ ਹੀ ਇਹਨਾਂ ਦਾ ਸਰੀਰ ਗੋਡਿਆਂ ਤੋਂ ਲੈ ਕੇ ਉੱਪਰ ਤੱਕ ਸਾਰਾ ਹੀ ਮ, ਚਿਹਰਾ ਤੇ ਸਾਰਾ ਹੀ ਫੇਸ ਜਿਹੜਾ ਸਾਰਾ ਹੀ ਮਤਲਬ ਹੈਗਾ ਅੱਗ ਨਾਲ ਝੁਲਸ ਗਿਆ ਬੁਰੀ।
ਕਾਰ ਤੋਂ ਬਾਅਦ
ਮੰਗ ਤਾਂ ਇਹ ਪ੍ਰਸ਼ਾਸਨ ਤੋਂ, ਜਿਹੜਾ ਆਪਣਾ ਡੀ ਸੀ ਸਾਹਿਬ ਤੋਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਕ ਤਾਂ ਇਹਦਾ ਜਿਹੜਾ ਪਤਾ ਲਾਇਆ ਜਾਵੇ ਵੀ ਕੀ ਕਾਰਨ ਆ, ਹੈ ਨਾ। ਦੂਸਰਾ ਇਹ ਆ ਵੀ ਜ਼ਿਆਦਾ ਨੁਕਸਾਨ ਹੋਇਆ ਆਰਥਿਕ ਪੱਖ ਵੀ ਜਿੱਡਾ ਐਡਾ ਨੁਕਸਾਨ ਆ, ਕਿਉਂਕਿ ਆਮ ਬੇਰੁਜ਼ਗਾਰ ਬੰਦਾ ਨਹੀਂ ਭਰਪਾਈ ਕਰ ਸਕਦਾ, ਵੀ ਵੱਧ ਤੋਂ ਵੱਧ ਸਰਕਾਰ ਇਸ ਚੀਜ਼ ਦੀ ਮਦਦ ਕਰੇ। ਅਬ ਲੋਕਲ ਪ੍ਰਸ਼ਾਸਨ ਹੈ, ਡੀ ਸੀ ਵਗੈਰਾ ਵੀ ਪੂਰਾ ਆ ਕੇ ਦੇਖ ਕੇ ਮਦਦ ਕਰਨ।
ਸੁਖਦੇਵ ਸਿੰਘ ਹੈ ਜੀ। ਇਹਦਾ ਬਲਾਸਟ ਹੈ, ਕੁਦਰਤੀ ਬਲਾਸਟ ਹੈ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਗੈਸ ਤੋਂ ਕਹਿੰਦੇ, ਕੋਈ ਇਨਵਰਟਰ ਤੋਂ ਕਹਿੰਦੇ ਜੀ, ਪਰ ਨੁਕਸਾਨ ਬਹੁਤ ਹੋਇਆ, ਜਿਹਨੇ ਬੱਚੇ ਕੁਛ ਨਹੀਂ ਹੈਗੇ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ? ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਦੋ ਜਣੇ ਲੱਗੇ, ਬੱਚਾ ਬਚ ਗਿਆ ਜੀ। ਜਿਹੜਾ ਹਰਮੇਲੇ ਘਰ ਦਾ ਮਾਲਕ ਹੈ ਜੀ, ਉਹ ਦਾਖਲ ਹੈ ਜੀ, ਸੱਟਾਂ ਬਹੁਤ ਜ਼ਿਆਦਾ ਹੈ ਉਹਦੀ, ਗੁੰਮ ਪਿਆ ਇਸ ਵਕਤ।
ਕਿੰਨਾ ਕੁ ਬਾਈ ਜੀ?
ਨੁਕਸਾਨ ਤਾਂ ਘੱਟੋ ਘੱਟ ਨੌ ਦਸ ਲੱਖ ਦਾ ਨੁਕਸਾਨ ਹੈ ਘੱਟੋ ਘੱਟ ਜੀ, ਕਿਉਂਕਿ ਉਹਦਾ ਅੱਗੋਂ ਅੱਗ ਲੱਗ ਗਈ ਜੀ, ਕੋਈ ਡਿੱਗ ਡੁੱਗ ਪਈ ਜੀ, ਸੱਟ ਇੱਟ, ਕੋਈ ਸੱਟ ਫੇਟ ਵੱਜੀ, ਟੁੱਟ ਡਿੱਗ ਪਈ ਉੱਤੇ ਜੀ, ਕਿਉਂਕਿ ਮਕਾਨ ਸਾਰਾ ਢਹਿ ਢੇਰੀ ਹੋ ਗਿਆ। ਕਿੰਨੇ? ਇਹ ਤਿੰਨ ਚਾਰ ਕਮਰੇ ਜੀ। ਵੱਧ ਤੋਂ ਵੱਧ ਸਰਕਾਰ ਤੋਂ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜਾ ਬੰਦਾ ਆਪਦੇ ਪੈਰਾਂ 'ਤੇ ਖੜਾ ਹੋ ਸਕੇ। ਸੁਖਦੇਵ ਸਿੰਘ ਜੀ।
ਅੱਜ ਸਵੇਰੇ ਅ, ਪੱਖੋਂ ਕਲਾਂ ਦੇ ਸਰਪੰਚ ਸਾਹਿਬ ਨੇ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾ ਪੱਤੀ ਦੇ ਵਿੱਚ, ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧਮਾਕਾ ਹੋਇਆ ਹੈਗਾ। ਅਸੀਂ ਪਿੰਡ ਦੇ ਵਿੱਚ ਹੀ ਮੌਕੇ ਤੇ ਪਹੁੰਚੇ ਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ ਤਿੰਨ ਕਮਰੇ ਨੇ ਇਹਦੇ, ਇਹ ਤਿੰਨੇ ਦੀਆਂ ਉਹ ਧਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਸੱਤ- ਛੱਤਾਂ ਉੱਡ ਗਈਆਂ ਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ।
ਘਰ ਦਾ ਮਾਲਕ ਸੀ ਹਰਮੇਲ ਸਿੰਘ, ਉਹ ਥੋੜ੍ਹਾ ਝੁਲਸਿਆ ਗਿਆ, ਉਹ ਬੀਐਮਸੀ ਹਸਪੀਟਲ ਦੇ ਵਿੱਚ ਦਾਖਲ ਹੈਗਾ ਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ, ਉਹ ਮਾਈਨਰ ਜਿਹੜੀ ਹੈਗੀ ਆ ਜ਼ਖਮੀ ਹੈਗੀ। ਤੇ ਕਾਰਨ ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਦਾ ਕੰਮ ਕਰਦੇ ਨੇ ਇਹ, ਬੈਟਰੀ ਬੂਟਰੀ ਦਾ ਕੁਛ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ, ਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ।
ਕਾਰਨ ਪਤਾ ਲੱਗਿਆ ਸਰ ਬਲਾਸਟ ਦਾ?
ਉਹ ਦੇਖਦੇ ਆ ਹੁਣ ਕੀ ਇਹ ਮਾਮਲਾ ਸਾਹਮਣੇ ਆ ਰਿਹਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੁਝ ਕਹਿ ਰਹੇ ਅਸਮਾਨੀ।
ਹਾਂ, ਉਹ ਵੀ ਕਹਿ ਰਹੇ ਨੇ, ਉਹ ਤੋਂ ਵੀ ਚਲੋ ਬੱਦਲਵਾਈ ਵਾਲਾ ਮੌਸਮ ਹੈਗਾ, ਉਹਦੀ ਪੋਸੀਬਿਲਿਟੀ ਵੀ ਜਿਹੜੀ ਆਪਾਂ ਖਤਮ ਨਹੀਂ ਕਰ ਸਕਦੇ, ਫਿਰ ਵੀ ਦੇਖਦੇ ਹਾਂ ਜੋ ਕੁਝ ਵੀ ਹੈਗਾ ਉਹਦੇ ਮੁਤਾਬਕ ਜੋ ਜੋ ਬਣਦਾ ਹੈਗਾ। ਅਸੀਂ ਜਿਹੜੇ ਹੈਗੇ ਜ਼ਖਮੀ ਹੈਗੇ ਬੀਐਮਸੀ, ਉਹਨਾਂ ਦਾ ਬਿਆਨ ਲਿਖ ਰਹੇ ਹਾਂ ਤੇ ਕਿਉਂਕਿ ਚਸ਼ਮਦੀਦ ਤਾਂ ਉਹੀ ਨੇ, ਕੋਲੇ ਹੋਈ ਸੀਗੇ, ਉਹਨਾਂ ਦੱਸਣ ਮੁਤਾਬਕ ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।